ਮੇਰਾ ਨਾਮ ਸੁਨੀਤਾ ਰਾਣੀ ਆ।
ਤੇ ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ ਹੈ? ਤੁਹਾਡਾ ਨਿੱਕਾ ਜਿਹਾ ਬੱਚਾ ਵੀ ਤੁਹਾਡੀ ਗੋਦੀ ਵਿੱਚ ਹੈ।
ਹਾਂਜੀ, ਮੇਰਾ ਨਿੱਕਾ ਜਿਹਾ ਬੱਚਾ ਆ। ਮੈਂ ਐਸਐਸਪੀ ਦੇ ਪੇਸ਼ ਹੋਈ ਸੀਗੀ, ਮੈਨੂੰ ਵਿਆਹ ਦਾ ਪਤਾ ਲੱਗਾ, ਧਰਮ ਚੇਂਜ ਕਰਕੇ ਵਿਆਹ ਕੀਤਾ ਆ।
ਕੌਣ ਕੌਣ ਦੇ ਧਰਮ?
ਅਮਰਪ੍ਰੀਤ ਸਿੰਘ।
ਕੀ ਲੱਗਦੇ ਤੁਹਾਡੇ?
ਮੇਰੇ ਹਸਬੈਂਡ ਨੇ।
ਠੀਕ ਹੈ।
ਤੇ ਦੂਸਰੀ ਜਨਾਨੀ ਸ਼ਬਨਮ।
ਠੀਕ ਹੈ।
ਤੇ ਮੈਨੂੰ ਬਹੁਤ ਜ਼ਿਆਦਾ ਜਾਤੀ ਤੱਕ ਵੀ ਮੇਰੇ ਗਈ ਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਸਭ ਕੁਝ ਪਿਆ ਆ।
ਜੀ।
ਤੇ ਹੁਣ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀਗਾ, ਮੇਰੇ ਨਾਲ ਰਹੇ ਆ, ਪੰਚਾਇਤ ਦਾ ਫੈਸਲਾ ਸਾਡੇ ਕੋਲ ਆ।
ਜੀ।
ਤੇ ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ। ਇਸ ਬੱਚੇ ਦਾ ਕੀ ਕਸੂਰ ਆ?
ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ?
ਬਿਲਕੁਲ ਨਹੀਂ ਦਿੱਤਾ ਹੈਗਾ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਮੇਰਾ ਹੁਸ਼ਿਆਰਪੁਰ।
ਤੁਹਾਡੇ ਹਸਬੰਡ ਦਾ ਨਾਂ ਕੀ ਹੈ ਜਿਹੜਾ ਇੱਥੇ ਰਹਿਣ ਲੱਗਿਆ ਅੱਗੇ?
ਅਮਰਪ੍ਰੀਤ ਸਿੰਘ।
ਕਿਹੜੇ ਪਿੰਡ ਤੋਂ ਨੇ ਉਹ?
ਲਸੋਈ ਤੋਂ।
ਤੇ ਕਿੰਨੇ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ ਉਸ ਨਾਨੀ ਨਾਲ ਇਹ?
ਇਹ 7 ਮਹੀਨੇ ਤੋਂ ਰਹਿਣ ਲੱਗੇ ਆ।
ਤੁਹਾਡੇ ਨਾਲ 7 ਮਹੀਨੇ ਤੋਂ ਵੱਖ ਰਹੇ, ਤੁਹਾਨੂੰ ਦੱਸਿਆ ਕੁਝ ਪਹਿਲਾਂ ਇਹਨਾਂ ਰਿਲੇਸ਼ਨ
ਕੁਛ ਵੀ ਨਹੀਂ ਦੱਸਿਆ, ਬੱਚਾ ਹੋਇਆ ਮੈਨੂੰ ਹੁਣ ਮਹੀਨੇ ਤੋਂ ਪਤਾ ਲੱਗਾ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਤਿੰਨ ਬੱਚੇ ਆ। ਮੇਰੀ ਪਹਿਲਾਂ ਮੈਰਿਜ ਹੋਈ ਸੀਗੀ, ਮੈਂ ਜੌਬ ਕਰਦੀ ਸੀਗੀ।
ਜੀ।
ਲੁਧਿਆਣੇ ਤੋਂ ਮੈਨੂੰ ਜੌਬ ਤੋਂ ਉਠਾਇਆ ਬਿਊਟੀ ਪਾਰਲਰ ਦੀ।
ਜੀ।
ਜੌਬ ਉਠਾ ਕੇ ਮੈਨੂੰ ਇੱਥੇ ਲਿਆਂਦਾ, ਬੇਟੀ ਹੋਣ ਵਾਲੀ, ਰੀਤੀ ਰਿਵਾਜਾਂ ਨਾਲ ਸਾਰਾ ਵਿਆਹ ਕਰਵਾਇਆ।
ਜੀ।
ਹਾਂਜੀ, ਤੇ ਹੁਣ ਇੱਥੇ ਰਹਿ ਰਹੇ ਆ। ਹੁਣ ਦੇਖੋ, ਮੇਰੀ ਸੁਣਵਾਈ ਤਾਂ ਕਿਸੇ ਪਾਸੇ ਨਹੀਂ ਹੋ ਰਹੀ ਹੈਗੀ।
ਤੁਸੀਂ ਇਸ ਸੰਬੰਧ ਦੇ ਵਿੱਚ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਮੈਂ ਦੋ ਵਾਰ ਕਰ ਦਿੱਤੀ ਹੈ ਐਸਐਸਪੀ ਦੇ।
ਫਿਰ ਉਹਨਾਂ ਨੇ ਤੁਹਾਨੂੰ ਕੀ ਇਨਸਾਫ ਦਵਾਇਆ?
ਹੁਣ ਮੇਰੀ ਕੋਈ ਵੀ ਮੇਰੇ ਨਾਲ ਇਨਸਾਫ ਨਹੀਂ ਹੋਇਆ।
ਅੱਛਾ, ਕਿਹੜੇ ਥਾਣੇ ਦੇ ਵਿੱਚ ਤੁਸੀਂ ਹੈਗੀ ਰਿਪੋਰਟ ਕੀਤੀ ਸੀ?
ਮੈਂ ਐਸਐਸਪੀ ਦੇ ਮਲੇਰਕੋਟਲੇ।
ਅੱਛਾ, ਉੱਥੋਂ ਜਿਹੜੇ ਉਹਨਾਂ ਨੇ ਅੱਗੇ ਡਿਊਟੀ ਕਿਹਦੀ ਲਈ ਹੈ ਪੈਰਵਾਈ ਕਰਨ ਵਾਸਤੇ?
ਉਹਨੇ ਅਹਿਮਦਗੜ੍ਹ।
ਅਹਿਮਦਗੜ੍ਹ।
ਹਾਂਜੀ।
ਕਿ ਅਹਿਮਦਗੜ੍ਹ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਸੰਬੰਧ ਵਿੱਚ?
ਉਹਨੇ ਤੇ ਇਹ ਕਿਹਾ ਕਿ ਤਾਲੇ ਤੋੜ ਕੇ ਉੱਥੇ ਬਹਿ ਜਾਓ।
ਅੱਛਾ।
ਬਸ ਇਹ ਮੈਨੂੰ ਕਿਹਾ ਆ।
ਕੀ ਇਹਦੇ ਵਿੱਚ ਪੁਲਿਸ ਦਾ ਕੋਈ ਇਨਸਾਫ ਦਿਵਾਉਣ ਦਾ ਸੰਬੰਧ ਨਹੀਂ ਤੁਸੀਂ ਤਾਲੇ ਤੋੜ
ਕੁਛ ਵੀ ਨਹੀਂ ਹੈਗਾ, ਮੈਨੂੰ ਇਨਸਾਫ ਮਿਲੇ ਹੀ ਨਹੀਂ ਰਿਹਾ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ ਆ, ਮੇਰੇ ਹਸਬੈਂਡ ਨੂੰ ਅੰਦਰੋਂ ਕੱਢਿਆ ਜਾਵੇ।
ਜੇਕਰ ਤੁਹਾਨੂੰ ਪ੍ਰਸ਼ਾਸਨ ਤੋਂ ਇਨਸਾਫ ਨਹੀਂ ਮਿਲਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ?
ਮੇਰੇ ਵੱਲੋਂ ਕਾਰਵਾਈ, ਮੈਂ ਇੱਥੇ ਹੀ ਅੱਗ ਲਾ ਕੇ ਮਰੂੰਗੀ, ਇਸ ਘਰ ਦੇ ਮੋਹਰੇ ਅੱਗ ਲਾ ਕੇ ਮਰੂੰਗੀ ਮੈਂ ਇਸੇ ਟਾਈਮ ਆਪਣੇ ਬੱਚਿਆਂ ਨੂੰ ਲੈ ਕੇ। ਮੈਨੂੰ ਇਨਸਾਫ ਚਾਹੀਦਾ। ਮੈਨੂੰ ਪੁਲਿਸ ਵੀ ਮੇਰੇ ਨਾਲ ਕੋਈ ਇਨਸਾਫ ਨਹੀਂ ਕਰਦੀ। ਮੈਨੂੰ ਇਨਸਾਫ ਦਿਓ।
ਮੇਰੀ ਸਾਲੀ ਹੈ ਜੀ।
ਠੀਕ ਹੈ ਜੀ।
ਅੱਜ ਤੋਂ 2 ਸਾਲ ਪਹਿਲਾਂ ਵਿਆਹ ਕੀਤਾ ਸੀ ਇਹਦਾ ਰੈੱਡ ਮੈਂਗੋ 'ਚ।
ਠੀਕ ਹੈ ਜੀ।
ਮੈਂ ਉਦੋਂ ਉਹਨੂੰ ਮੁੰਡੇ ਨੂੰ ਪੁੱਛਿਆ ਵੀ ਸੀ, ਤੇਰੇ ਕੋਈ ਕਿਤੇ ਕੋਈ ਗੱਲਬਾਤ ਨਹੀਂ ਕਿਤੇ ਉਹ ਨਾ ਵਿਆਹ ਕਰਾਉਣ ਤੋਂ ਬਾਅਦ ਤੂੰ ਗਾਣੇ ਗੁਣੇ ਗਾ ਕੇ ਫਿਰ ਤੂੰ ਉੱਡ ਜਾਵੇਂ। ਉਸ ਤੋਂ ਬਾਅਦ ਇਹਨਾਂ ਦਾ ਬੱਚਾ ਹੋਣ ਵਾਲਾ ਹੋ ਗਿਆ।
ਠੀਕ ਹੈ ਜੀ। ਜੀ।
ਦੇਖੋ, ਉੱਧਰ ਦੇਖੋ ਮੈਨੂੰ ਕਿੱਦਾਂ ਖਿਜਾ ਰਹੀ ਆ ਤੁਸੀਂ, ਉਹ ਦੇਖੋ ਫੜ ਕੇ।
ਜਦੋਂ ਬੱਚਾ ਹੋ ਗਿਆ, ਉਸ ਤੋਂ ਬਾਅਦ ਬੱਚਾ ਹੋ ਗਿਆ। ਬੱਚਾ ਹੋਣ ਤੋਂ ਬਾਅਦ ਉਹ ਵੇਖੋ ਬਹੁਤ ਫਾਲਤੂ ਬੋਲਦੀ ਜਨਾਨੀ। ਇੱਥੇ ਆਏ ਸਾਨੂੰ ਕਹਿੰਦੀ, ਮੈਨੂੰ ਕਹਿੰਦੀ ਵੱਢ ਦੇਣਾ ਤੈਨੂੰ। ਉਹਦਾ ਭਰਾ ਮੈਨੂੰ ਧਮਕੀਆਂ ਦੇ ਰਿਹਾ ਵਾ। ਕਿਉਂ ਮੈਂ ਸਾਥ ਨਾ ਦੇਵਾਂ ਇਹਨਾਂ ਦਾ? ਵਿਆਹ ਤੇ ਇਹਨਾਂ ਦਾ ਮੇਰੇ ਨਾਲ ਮੇਰੇ ਸਾਹਮਣੇ ਹੋਇਆ, ਸਾਰੀ ਵੀਡੀਓ ਬਣੀ ਹੈ। ਆਪਣੀ ਦੂਜੀ ਆਪਣੀ ਰੈੱਡ ਮੈਂਗੋ ਆਪਣੇ ਜਿਹੜੇ ਪੰਡਤ ਜੀ ਦੇ ਹੁੰਦੇ ਨੇ, ਸਰਟੀਫਿਕੇਟ ਮਿਲਿਆ ਹੋਇਆ, ਸਾਰਾ ਕੁਝ ਮਿਲਿਆ, ਸਾਰਾ ਕੁਝ ਕਰਾਇਆ ਵਾ। ਉਸ ਤੋਂ ਬਾਅਦ ਹੁਣ ਸਾਨੂੰ 15-20 ਦਿਨਾਂ ਤੋਂ ਪਹਿਲੇ ਪਤਾ ਲੱਗਾ ਕਿ ਇਹਨੇ ਇੱਕ ਰੱਖੀ ਹੋਈ ਇੱਥੇ ਜੀ। ਇਹ ਮਕਾਨ ਵੀ ਇਹ ਆਪ ਬਣਾਉਂਦੀ ਰਹੀ ਆ ਕੇ ਕੁੜੀ।
ਮੈਂ ਖੁਦ ਆ ਕੇ ਮਕਾਨ ਦੇਖਦੀ ਸੀਗੀ ਬੇਟੀ ਹੋਣ ਵਾਲੀ।
ਮਕਾਨ ਇਹਦਾ ਸੀ, ਉਹ ਮੈਨੂੰ ਉਹਨਾਂ ਨੂੰ ਦੇ ਦਿੱਤਾ ਉਹਨਾਂ ਨੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਜਾਤੀ ਬਦਲ ਕੇ ਬੰਦਾ ਇੱਥੇ ਰਿਹਾ, ਤੁਸੀਂ ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਹੋ?
ਮੈਂ ਲਾਂਬਾ ਜੀ, ਖੱਤਰੀਆਂ ਜੀ ਹੈ ਜੀ।
ਇਹ ਜਿਹੜੇ ਹੈਗੇ ਨੇ?
ਇਹ ਮੁਸਲਮਾਨ ਹੈ ਜੀ।
ਜਿਹੜਾ ਹੁਣ ਬੈਠਾ ਇੱਥੇ ਬੰਦਾ?
ਮੈਂ ਆ ਧਰਮੀ ਦੀ ਕੁੜੀ ਆ।
ਹਾਂਜੀ, ਨਹੀਂ, ਇਹ ਜਿਹੜੀ ਜਨਾਨੀ ਹੈ ਮੁਸਲਮਾਨੀ ਨਾਲ ਕਰਾਇਆ ਇਹਨੇ ਵਿਆਹ ਜੀ। ਹਾਂਜੀ, ਇਹ ਸਾਨੂੰ ਵੀ ਨਾਲੇ ਜਾਤੀ ਅਟੈਕ ਕਰਦੀ ਹੈ, ਚੂੜਾ ਚ ਮਾਰ ਕਹਿੰਦੀ ਇਹਨੂੰ। ਇਹਨੂੰ ਵੀਡੀਓ ਵੀ ਹੈਗੀਆਂ ਉਹਦੀ, ਆਪਾਂ FIR ਕਰਾਣੀ ਹੁਣ।
ਉਹਦੇ ਵੱਲੋਂ ਵੀ FIR ਆਪਾਂ ਕਰਾਵਾਂਗੇ ਅੱਜ ਜੀ ਇਹਦੇ 'ਚ। ਅੱਜ
ਇਹ ਤੁਹਾਨੂੰ ਜਿਹੜੇ ਜਿਹੜੇ ਚੂੜੋ ਚਮਾਰ ਦੇ ਸ਼ਬਦ ਵਰਤੇ ਗਏ ਨੇ, ਇਹ
ਸਾਡੇ ਕੋਲ ਰਿਕਾਰਡਿੰਗ ਹੈ ਬਕਾਇਦਾ।
ਉਸ ਬੰਦੇ ਵੱਲੋਂ ਵਰਤੇ ਗਏ ਨੇ ਕਿ ਉਹ
ਇਹ ਜਨਾਨੀ ਵੱਲੋਂ, ਮੁਸਲਮਾਨੀ ਵੱਲੋਂ ਵਰਤੇ ਗਏ ਆ ਜੀ। ਇੱਧਰ ਆ ਕੇ ਦੱਸੋ ਜਰਾ, ਇੱਧਰ ਆਓ ਸੁਨੀਤਾ। ਗਲਤ ਕੰਮ ਹੁੰਦਾ, ਆਂਢ ਗੁਆਂਢ ਸਾਨੂੰ ਕਹੇ, ਹੁਣ ਭਾਵੇਂ ਨਾ ਕਹਿਣ ਵੱਖਰੀ ਗੱਲ।
ਕਿਉਂਕਿ ਮੇਰੇ ਹਸਬੰਡ ਨੇ ਮੈਨੂੰ ਖੁਦ ਦੱਸਿਆ ਕਿ ਇੱਥੋਂ ਮੈਨੂੰ ਲੈ ਚੱਲ, ਫਿਰ ਵੀ ਇਹ ਜਨਾਨੀ ਨੇ ਪਤਾ ਨਹੀਂ ਕੀ ਕੀਤਾ। ਚਿੱਟੇ ਦੇ ਵਿੱਚ ਇਹ ਫੜੇ ਗਏ ਆ, ਮੋਬਾਈਲ ਖੋਇਆ ਇਹਨਾਂ ਦੇ ਕੋਲ ਅਹਿਮਦਗੜ੍ਹ, ਉਹ ਰਿਪੋਰਟ ਵੀ ਆ।
ਅਹਿਮਦਗੜ੍ਹ ਵੀ ਰਿਪੋਰਟ ਲਿਖੀ ਹੋਈ ਜੀ।
ਅਹਿਮਦਗੜ੍ਹ।
ਮੋਬਾਈਲ ਕਿਹਦਾ ਖੋਇਆ ਜੀ?
ਮੇਰੇ ਹਸਬੰਡ ਦਾ। ਉਹਨੀ ਮੁੰਡਿਆਂ ਨੇ ਨਸ਼ਾ ਲੈਣ ਨੂੰ ਮੰਗਾ ਲਿਆ, ਫਿਰ ਕਹਿੰਦੇ ਸੁਨੀਤਾ ਮੈਨੂੰ ਬਚਾ ਲੈ, ਇਹ ਮੇਰੇ ਤੋਂ ਗਲਤ ਕੰਮ ਕਰਾਂਦੀ ਆ। ਮੈਂ ਕਿੱਦਾਂ ਬਚਾ ਲੈਂਦੀ, ਦੱਸੋ ਮੈਨੂੰ, ਮੈਂ ਕਿੱਦਾਂ ਬਚਾ ਲੈਂਦੀ?
ਹੁਣ 6 ਦਿਨ ਪਹਿਲਾਂ, ਇਹ 15 ਕੁ ਦਿਨ ਪਹਿਲਾਂ ਰਜਾਮੰਦੀ ਹੋ ਗਈ, ਪੰਚਾਇਤੀ ਫੈਸਲਾ ਹੋ ਗਿਆ ਕਿ ਇਹ ਸਾਡੇ ਕੋਲ ਰਹੂਗਾ।
ਮੈਂ ਕਿੱਦਾਂ ਬਚਾਉਂਦੀ?
ਉਸ ਤੋਂ ਬਾਅਦ ਮੁੜ ਕੇ ਜੋੜ ਜੋੜ ਕੇ ਆਪਣਾ ਥਾਣਾ ਕਿਹੜਾ ਜੋੜ ਜੋੜ ਥਾਣੇ 'ਚ ਉਹ ਸਾਈਨ
ਅੱਜ ਹਫਤਾ ਹੋ ਗਿਆ। ਆਪਣੇ, ਹਾਂਜੀ, ਜੋੜਾ ਪੁਲ।
ਜੋੜੇ ਪੁਲ।
ਕਰਕੇ ਲੈ ਗਏ, ਤੁਹਾਡੀ ਰਜਾਮੰਦੀ ਹੋ ਗਈ, ਹਾਂਜੀ ਕਹਿੰਦੇ ਕਹਿਤਾ ਹਾਂਜੀ ਹੋ ਗਈ ਹੈ ਜੀ। ਉਸ ਤੋਂ ਬਾਅਦ ਫਿਰ ਹੁਣ ਇਹ ਪੁਲਿਸ ਆਏ ਨੇ, ਇਹਨਾਂ ਵੱਲ ਕਰੋ ਜਰਾ ਥੋੜਾ ਜਿਹਾ। ਇਹ ਕਹਿੰਦੇ ਹੁਣ ਕੋਰਟ ਮੈਰਿਜ ਕਰਾਤੀ ਇਹਨਾਂ ਨੇ।
ਤੁਸੀਂ ਆਪਦਾ ਰੱਖੋ, ਅਸੀਂ ਇਹਨੂੰ ਪੁੱਛਾਂਗੇ।
ਇਹਨਾਂ ਨੇ ਕੋਰਟ ਮੈਰਿਜ ਕਰਾ ਲਈ ਹੈ ਜੀ। ਹੁਣ 3-4 ਦਿਨਾਂ 'ਚ ਕਿਹੜੀ ਕੋਰਟ ਮੈਰਿਜ ਹੋ ਜਾਂਦੀ ਹੈ ਜਿਹੜੀ ਇੱਕ ਵਾਰੀ ਪੁਲਿਸ ਨੇ ਰਾਜੀਨਾਮਾ ਕਰ ਦਿੱਤਾ, ਉਸ ਤੋਂ ਬਾਅਦ ਵੀ ਬੰਦਾ ਕੋਰਟ ਮੈਰਿਜ ਕਰਾ ਲੂਗਾ?
ਤੁਹਾਡੇ ਕਹਿਣ ਦਾ ਭਾਵ ਹੈ ਵੀ ਪੁਲਿਸ ਨੂੰ ਸ਼ਹਿ ਦੇ ਰਹੀ ਆ।
ਪੁਲਿਸ ਪੂਰਾ ਸ਼ਹਿਰ ਦੇ ਰਹੀ ਹੈ।
ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਅਸੀਂ ਸਵੇਰ ਦੇ 3 ਵਜੇ ਦੇ ਖੜੇ ਆ ਜੀ। ਆਪਾਂ ਸਾਨੂੰ ਪੁਲਿਸ ਪਹਿਲਾਂ ਕਹਿੰਦੀ ਤੁਸੀਂ ਅੰਦਰ ਨਹੀਂ ਜਾਣਾ, ਆਪਾਂ ਆਵਾਂਗੇ ਫਿਰ ਤੁਸੀਂ ਜਾਣਾ।
3 ਵਜੇ ਦੇ ਅਸੀਂ ਖੜੇ ਆ, ਪੁਲਿਸ ਨੂੰ ਫੋਨ ਤੇ ਫੋਨ ਕਰੀ ਜਾਂਦੇ ਆ।
ਹੁਣ ਅਸੀਂ ਉਹਨੇ ਤੇ ਉੱਥੇ ਖੜੇ ਰਹੇ ਹਾਂ, ਤੁਹਾਨੂੰ ਬੁਲਾਇਆ ਸੀ, ਇਸ ਕਰਕੇ ਤੁਸੀਂ ਸਾਡੀ ਸਹਾਇਤਾ ਕਰੋ ਜੀ।